ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕਰਿਆੜ ਵਾਲਾ, ਤਹਿਸੀਲ ਫੂਲ ਤੇ ਮਿੱਤਰੋ ਜ਼ਿਲ੍ਹਾ ਬਠਿੰਡਾ, ਬਾਈ ਬਬਲੂ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿੱਤਰੋ ਤਿੰਨ ਨਗ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਦੋ ਮਿੱਤਰੋ ਸੂਣ ਵਾਲੀਆਂ ਨੇ, ਇੱਕ ਸੂਈ ਵੀ ਹੈ। ਤੇ ਬਾਈ ਦਾ ਨਾਮ ਹੈਗਾ ਜੀ ਬਬਲੂ। ਬਾਈ ਦਾ ਕੰਮ ਆ ਮਿੱਤਰੋ ਵਪਾਰ ਦਾ। ਕਾਫੀ ਵੀਡੀਓ ਆਪਾਂ ਪਹਿਲਾਂ ਵੀ ਬਾਈ ਦੇ ਘਰੋਂ ਪਾ ਚੁੱਕੇ ਹਾਂ। ਤੇ ਪਹਿਲੇ ਨੰਬਰ ਤੇ ਮਿੱਤਰੋ ਜਰਸੀ ਕ੍ਰਾਸ, ਤੇ ਦੂਜੇ ਨੰਬਰ ਤੇ ਐਰਸਾਇਰ ਕ੍ਰਾਸ, ਤੀਜੇ ਨੰਬਰ ਤੇ ਐਚ ਐਫ। ਤੇ ਤਿੰਨੇ ਨਗ ਮਿੱਤਰੋ ਚੰਗੇ ਆ, ਸਮਝਣਾ ਤੁਸੀਂ ਆਪਦੀ ਨਾਲ ਲੈਣਾ। ਵੈਸੇ ਚੰਗੇ ਨਗ ਸੋਹਣੇ ਆ, ਫੇਸ ਕੁਆਲਿਟੀ, ਸਰੀਰ ਦੀ ਬਣਤਰ ਤਿੰਨਾਂ ਦੀ ਚੰਗੀ ਆ। ਇੱਕ ਸੂਈ ਵੀ ਆ ਤੇ ਦੋ ਮਿੱਤਰੋ ਸੂਣ ਵਾਲੀਆਂ ਨੇ। ਪਹਿਲਾਂ ਬਾਈ ਦੇ ਨਾਲ ਗੱਲ ਕਰਦੇ ਆ, ਫਿਰ ਆਪਾਂ ਕੱਲਾ ਕੱਲਾ ਪਸ਼ੂ ਤੋਰ ਕੇ ਵੀ ਦਿਖਾਵਾਂਗੇ, ਪੂਰੀ ਆਪਾਂ ਮਿੱਤਰੋ ਡਿਟੇਲ ਵੀ ਤੁਹਾਡੇ ਨਾਲ ਕਰਾਂਗੇ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ।
ਤੇ ਅੱਜ ਆਪਣੇ ਕੋਲੇ ਤਿੰਨ ਨਗ ਆ ਹਨਾ?
ਤਿੰਨ ਨਗ ਆ ਬਾਈ ਜੀ। ਹਾਂਜੀ, ਇਹ ਸੂਈ ਵੀ ਹੈ ਵੀਰੇ, ਜਮਾ ਬੋਲੋਂ ਤੜਕੇ ਸਾਫ਼ ਕਰੀ ਵੀ ਇਹ, ਕੱਲ ਸ਼ਾਮ ਦੀ ਸੂਈ ਹੈ ਵੀਰੇ ਇਹ, ਜੇਰ ਜੂਰ ਕੰਪਲੀਟ ਦਾ, ਜਮਾ ਬੋਲੋਂ ਸਾਫ਼ ਕਰੀ ਵੀ ਆ।
ਜੇ ਕੱਲ ਸ਼ਾਮ ਦੀ।
ਪਹਿਲਾਂ ਤੂੰ ਕਹਿੰਦਾ ਸੀ ਮੈਂ ਹੱਥ ਨਹੀਂ ਆਉਂਗਾ, ਮੈਂ ਚੋਤੀ ਸੀਗੀ ਤਾਂ ਕਰਕੇ ਵੀਰੇ ਇਹ ਚੋਈ ਵੀ ਵੀਡੀਓ, ਬਾਕੀ ਅਗਲਾ ਹੱਥ ਨੇ ਦੇਖ ਲੂਗਾ ਆਪੇ ਅਗਲਾ।
ਓਕੇ, ਠੀਕ ਹੈ, ਹਾਂ ਠੀਕ ਹੈ।
ਹਾਂ,
ਤੇ ਮਗਰ
ਮਗਰ ਇਹਦੇ ਕੋਈ ਬੱਚਾ ਹੈਗਾ।
ਮਗਰ ਬੱਚਾ ਜੀ, ਤੇ ਥਣ ਲੇਵੇ ਦੀ ਮਿੱਤਰੋ ਸਾਫ ਆ।
ਹਾਂ, ਬਹੁਤ ਸਾਫ਼ ਹੈ ਵੀਰੇ, ਬਹੁਤ ਸਾਫ਼ ਆ।
ਤੋਰ ਕੇ ਦਿਖਾਓ ਜੀ ਇਹਨੂੰ ਮਾੜੀ ਜੀ।
ਮੜੀ ਤੋਰੀ ਬਾਬਾ,
ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੋਰ ਕੇ ਦਿਖਾਉਂਦੇ ਜਾਵਾਂਗੇ, ਨਾਲ ਦੀ ਨਾਲ ਮਿੱਤਰੋ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ।
ਥੋੜਾ ਜਿਹਾ ਬੱਚੇ ਦਾ ਕਰਦੀ ਹੈ ਇਹ, ਵੱਧ ਕਰਦੀ ਹੈ ਥੋੜਾ ਜਿਹਾ।
ਠੀਕ ਹੈ। ਹਾਂ, ਕੋਈ ਕੋਈ ਜਾਨਵਰ ਬੱਚੇ ਦਾ ਮੋਹ ਵੱਧ ਕਰਦਾ ਹਨਾ।
ਹਾਂ ਹਾਂ,
ਇਹ ਪੰਜ ਸੱਤ ਦਿਨ ਹੀ ਪਸ਼ੂ ਵੈਸੇ ਕਰਦਾ ਹੁੰਦਾ, ਬਾਅਦ ਦੇ ਵਿੱਚ ਮਿੱਤਰੋ ਹਟ ਜਾਂਦਾ ਹੁੰਦਾ, ਕੋਈ ਖਾਸ ਗੱਲਾਂ ਨਹੀਂ ਹੁੰਦੀਆਂ। ਤੇ ਜਿਹੜੇ ਵੀ ਕਿਸੇ ਭਰਾ ਨੂੰ ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਲੋੜ ਹੈ ਤਾਂ ਬਾਈ ਦੇ ਨਾਲ ਮਿੱਤਰੋ ਕਰ ਸਕਦਾ ਸੰਪਰਕ। ਮੋੜ ਲਓ ਜੀ, ਦਿਖਾਉਂਗਾ ਦਿਖਾਊਂਗਾ।
ਉਧਰੋਂ ਪਿੱਛੋਂ ਸਾਰਾ ਭਾਈ ਥੋੜਾ,
ਤੇ ਮਿੱਤਰੋ ਕਈ ਪਸ਼ੂ ਫੇਰ ਆਪਾਂ ਕਹਿੰਦੇ ਬੱਚੇ ਦਾ ਮੋਹ ਕਰਦੇ ਆ ਤੁਰ ਕੇ।
ਬਾਕੀ ਬੋਲਾ ਸਾਫ਼ ਕਰੀ ਡਾਕਟਰ ਸਾਹਿਬ ਜਮਾ ਹੀ ਇਹ।
ਓਕੇ ਜੀ, ਓਕੇ ਓਕੇ, ਠੀਕ ਹੈ।
ਹਾਂ,
ਹੁਣ ਰੇਟ ਨਾਲ ਦੇ ਨਾਲ ਦੱਸੀ ਜਾਵਾਂਗੇ ਜੀ।
ਰੇਟ ਇਹਦਾ ਬਈ ਮੁੱਲ ਦੇਣ ਲੈਣ ਪੈਂਹਠ ਹਜ਼ਾਰ ਰੁਪਇਆ ਭਰਾ ਮੇਰਾ। ਧਾਰਾ ਮਾਰ ਕੇ ਖਾ ਉਹ ਬਣਾ ਛੱਡੀ ਬੱਚਾ ਉਹਦੇ।
ਓਕੇ,
ਹਾਂ,
ਹਾਂਜੀ, ਧਾਰਾ ਮਾਰ ਕੇ।
ਇੱਕ ਹੋਰ ਗੱਲ ਆ ਵੀਰੇ, ਬੱਚਾ ਛੱਡੀ ਨਾ ਛੱਡੀ, ਨਿਆਣਾ ਪਾਈ ਨਾ ਪਾਈ, ਠੰਡੀ ਬਰਫ ਵਰਗੇ, ਚਾਹੇ ਪੰਜ ਸਾਲ ਦਾ ਜਵਾਕ ਥੱਲੇ ਭਾਦੀ। ਦੇਖੀ ਚੋਣ ਬਈ।
ਓਕੇ, ਗੰਨੇ ਵਰਗੀ ਧਾਰ ਹੈ ਹਨਾ ਮੋਟੀ।
ਹਾਂਜੀ, ਲੈ ਆਪਾਂ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ ਬਾਈ।
ਤੇ ਜਿਹੜੇ ਹਾਂ
ਰੂਮ ਵਰਗੀ ਬੋਲੀ ਆ ਕੋਈ, ਚਾਹੇ ਦੋ ਚਾਲ ਦਾ ਜਵਾਕ ਥੱਲੇ ਹੀ ਲੰਘਾ ਦੀ ਤਾਂ ਵੀ ਨੀ ਬੱਚਾ ਕੋਈ।
ਠੀਕ ਹੈ, ਰੇਟ ਇਹਦਾ ਹੁਣ
ਰੇਟ ਦਾ ਦੇਣ ਲੈਣ ਪੈਂਹਠ ਹਜ਼ਾਰ ਰੁਪਇਆ ਵੀਰੇ।
ਪੈਂਹਠ।
ਹਾਂਜੀ,
ਤੇ ਹੁਣ ਆਪਾਂ ਦੂਜੇ ਨੰਬਰ ਤੇ ਐਰ ਸੈਰ ਕ੍ਰਾਸ, ਇਹਦਾ ਸੂਆ ਕਿਹੜਾ ਹੋਊਗਾ?
ਐਰ ਸ਼ਹਿਰ ਤੇ ਜਰ ਇਹ ਦੂਜਾ ਵੀਰੇ।
ਦੂਜਾ ਐਰ ਸੈਰ ਕ੍ਰਾਸ ਦਾ ਕਿਹੜਾ ਸੂਆ ਹੋਊ?
ਹਾਂ, ਐਰ ਸ਼ਹਿਰ ਤੇ ਜਰਸੀ ਮਿਕਸ ਆ ਵੀਰੇ ਇਹ।
ਹਾਂਜੀ, ਇਹਦਾ ਸੂਆ ਕਿਹੜਾ ਹੋਊਗਾ ਜੀ?
ਹਾਂਜੀ, ਇਹ ਵੀ ਦੂਜਾ ਵੀਰੇ, ਦੂਜਾ ਦੂਜਾ ਸੂਆ ਤਿੰਨੇ ਵੀਰੇ।
ਤਿੰਨੇ ਦੂਜੇ ਦੂਜੇ, ਠੀਕ ਹੈ।
ਹਾਂ, ਫੇਸ ਕੁਆਲਿਟੀ, ਆਰਡਰ ਕੁਆਲਿਟੀ ਦੇਖ ਭਰਾ ਮੇਰੇ।
ਹਾਂ, ਬਹੁਤ ਸੋਹਣੀ ਤੇ ਚੰਗੀ ਮਿੱਤਰੋ ਤਿਆਰ ਹੋਈ ਆ। ਦਿਨ ਹਜੇ ਪੰਜ ਚਾਰ ਦਿਨ ਸੂਣ ਦੇ ਵਿੱਚ ਰਹਿੰਦੇ ਨੇ।
ਕੱਢ ਜੂ ਵੀਰੇ।
ਪਹਿਲਾਂ ਵਾਂਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ। ਕਈ ਵਾਰ ਕਿਸੇ ਸਾਧਨ ਦੇ ਵਿੱਚ ਚੜ੍ਹ ਕੇ ਤੇ ਕਈ ਵਾਰ ਆਪਾਂ ਕਹਿ ਦਈਏ ਵੀ ਦੋ ਚਾਰ ਦਿਨ ਰਹਿੰਦੇ ਨੇ, ਇਹਦਾ ਪਤਾ ਨਹੀਂ ਹੁੰਦਾ। ਦੁੱਧ ਦੇ ਉਬਾਲੇ ਵਰਗਾ ਵਰਗਾ ਕੰਮ ਹੁੰਦਾ, ਘੰਟਿਆਂ 'ਚ ਹੀ ਪਸ਼ੂ ਮਿੱਤਰੋ ਸੂ ਪੈਂਦਾ। ਸੋ ਦੇਖਦੇ ਦੇਖਦੇ ਐਂ ਲੱਗਦਾ ਹੁੰਦਾ ਵੀ ਦੋ ਦਿਨ ਕੱਢੂ, ਫਿਰ ਆਪਾਂ ਕਹਿੰਦੇ ਵੀ ਇਹਦਾ ਕੋਈ ਅੰਦਾਜ਼ਾ ਨਹੀਂ। ਦਿਨ ਹਜੇ ਤਕਰੀਬਨ ਬਾਈ ਦੇ ਦੱਸਣ ਦੇ ਮੁਤਾਬਕ ਚਾਰ ਪਏ ਆ।
ਵੇ ਕਰਦੇ ਇੱਧਰੋਂ।
ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ। ਕੱਦ ਮਿੱਤਰੋ ਦਰਮਿਆਨਾ। ਹਾਂਜੀ, ਰੇਟ ਕੀ ਕਰਤਾ ਜਿਹਦਾ?
ਰੇਟ ਅਠਵੰਜਾ ਹਜ਼ਾਰ ਰੁਪਏ ਦੇਣੀ, ਦੋ ਘੱਟ ਸੱਠ ਹਜ਼ਾਰ ਦੀ।
ਓਕੇ ਜੀ, ਓਕੇ ਓਕੇ ਓਕੇ, ਠੀਕ ਹੈ।
ਹਾਂ, ਬਹੁਤ ਚੰਗੀ ਬੈੜ ਆ ਭਰਾ ਮੇਰਾ।
ਤੇ ਓਕੇ, ਬਹੁਤ ਹੀ ਵਧੀਆ।
ਹਾਂਜੀ, ਤੇ ਦੁੱਧ ਦਾ ਇਹਦਾ ਪਹਿਲੇ ਸੂਆ ਰਿਕਾਰਡ ਆ ਵੀਰੇ, ਇਹ ਸਤਾਰਾਂ ਕਿਲੋ ਦਾ ਗਾ।
ਹਾਂ, ਓਕੇ,
ਐਤਕੀ ਅਠਾਰਾਂ ਉੱਨੀ ਕਿਲੋ ਆਰਾਮ ਦੇ ਨਾਲ ਦੁੱਧ ਦੇਣਾ, ਗਾਰੰਟੀ ਵਾਲਾ ਜੀ।
ਠੀਕ ਹੈ। ਹੁਣ ਆਪਾਂ ਤੀਜੇ ਨੰਬਰ ਤੇ ਗੱਲ ਕਰੀਏ ਹਨਾ।
ਹਾਂਜੀ
ਇਹਦੇ ਮਗਰ ਬੱਚਾ ਸੀ ਹਨਾ?
ਹਾਂ, ਇਹਦੇ ਮਗਰ ਬੱਸਾ ਵੀਰੇ, ਡੱਬੀ ਮਗਰ ਉਹਦੇ ਨਾਲ ਕਾਲੀ ਮਗਰ।
ਬੱਚਾ, ਓਕੇ ਓਕੇ। ਤੀਜੇ ਨੰਬਰ ਵਾਲੀ ਜੀ ਜਰਸੀ ਕ੍ਰਾਸ ਤੇ ਠੀਕ ਹੈ, ਓਕੇ।
ਇਹ ਗੱਭਣ ਹੈ, ਇਹ ਵੀ ਗੱਭਣ ਹੈ ਜੀ, ਸੂਣ ਵਾਲੀ। ਇਹਦਾ ਹਫਤਾ ਪਿਆ ਜੀ। ਪਹਿਲਾਂ ਨੇ ਵੀਹ ਕਿਲੋ ਦੁੱਧ ਦਿੱਤਾ ਵਾ ਜੀ ਨੇ। ਦੂਜਾ ਸੂਆ, ਜਰਸੀ ਹੈ ਜੀ ਪੰਜਾਬ ਵਾਲੀ।
ਕੱਦ ਕਾਠ ਮਿੱਤਰੋ ਇਹਦਾ ਫੁੱਲ ਹੈ, ਵਜਨ ਫੁੱਲ ਹੈ, ਥਣਲੇ ਵੀ ਦੀ ਇਹ ਵੀ ਸਾਫ ਆ।
ਹਾਂ ਬਾਈ, ਹਾਂਜੀ,
ਹਜੇ ਦਿਨ ਕਿਉਂਕਿ ਪੁੜੇ ਤੋੜੇ ਨਹੀਂ, ਹਜੇ ਹਫਤਾ ਦਸ ਦਿਨ ਮਿੱਤਰੋ ਬਾਕੀ ਹੈ।
ਭੇਜ ਦੂੰ,
ਫਿਰ ਆਪਾਂ ਕਹਿੰਦੇ ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਮੋੜ ਲਓ ਜੀ।
ਭੇਜ ਦੂੰ, ਭੇਜ ਦੂੰ।
ਕਈ ਵਾਰ ਸਾਧਨ ਚੜ੍ਹਦੇ ਉਤਰਦੇ ਸੂ ਪੈਂਦਾ, ਤੇ ਜੇ ਸਹੀ ਟਾਈਮ ਤੇ ਮਿੱਤਰੋ ਤਿਆਰ ਹੋਇਆ ਵਾ ਸੂ ਪਏ ਤਾਂ ਕੋਈ ਸਮੱਸਿਆ ਨਹੀਂ ਆਉਂਦੀ। ਕਈ ਵਾਰ ਕੱਚਾ ਪਸ਼ੂ ਜਦੋਂ ਸੂ ਪੈਂਦਾ ਉਦੋਂ ਉੱਨੀ ਇੱਕੀ ਦਾ ਫਰਕ ਪੈ ਜਾਂਦਾ, ਵੈਸੇ ਤਾਂ ਦੋ ਚਾਰ ਦਿਨਾਂ 'ਚ।
ਹਲੇ ਦਸ ਦਿਨ ਪਏ ਆ ਭਰਾ ਮੇਰੇ ਇਹਦੇ ਪੂਰੇ ਦਿਨ ਪੂਰੇ ਹੋਣ ਚ ਪਏ, ਇੱਕ ਦੋ ਦਿਨ ਵੱਧ ਵੀ ਲੈ ਸਕਦੀ ਆ।
ਓਕੇ ਜੀ, ਓਕੇ ਓਕੇ
ਪਹਿਲਾਂ ਨੇ ਵੀਹ ਕਿਲੋ ਦਾ ਥਣ ਠੀਕ, ਥਣ ਥਣ ਬਹੁਤ ਸੋਹਣਾ, ਠੰਡੀ ਸੀ ਲੈਣੀ ਆ ਭਰਾ ਮੇਰਾ, ਜਿੰਨੀ ਕਹਦੇ ਲੈ ਇਹ ਥੱਲੇ ਐ ਜਿਵੇਂ ਮਰਜ਼ੀ ਹੱਥ ਫਿਰ ਲੈ ਲੈ ਬੜੀ ਸੀਲ ਆ ਬਈ।
ਓਕੇ ਓਕੇ।
ਲੈ, ਰੇਟ ਦਾ ਬਹੱਤਰ ਹਜ਼ਾਰ ਰੁਪਇਆ ਦੇਣ ਲੈਣਾ ਭਰਾ ਮੇਰਾ।
ਤੇ ਇਹਦਾ ਫਿਰ ਰੇਟ ਕੀ ਕਰਤਾ ਜੀ?
ਫੁੱਲ ਵੱਡੀ ਪੰਜਾਬ ਵਾਲੀ ਜਰਸੀ, ਵਜਨ ਵਜੂਦ ਵਾਲੀ।
ਹਾਂ,
ਹਾਂ, ਚੀਪਾ ਹੀ ਮਾਰਦੀ ਆ ਮਖੈਲ ਵਰਗਾ।
ਓਕੇ। ਤੇ ਫੋਨ ਨੰਬਰ ਜੀ ਆਪਣਾ?
ਹਾਂਜੀ, ਫੋਨ ਨੰਬਰ ਹੈ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਅਠਾਨਵੇਂ ਜ਼ੀਰੋ ਚੌਂਹਠ ਚੌਂਹਠ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।